ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ ਜਿਹੜੇ ਆਪਣਾ ਬਲੌਗ ਦੇਖਦੇ ਨੇ। ਤੇ ਅੱਜ ਆਪਣਾ ਹੈਗਾ ਦੂਜਾ ਬਲੌਗ ਤੇ ਅੱਜ ਆਪਾਂ ਚਲਾਵਾਂਗੇ ਕੰਬਾਈਨ। ਕੱਲ੍ਹ ਤਾਂ ਚਲੇ ਗਏ ਸੀਗੇ ਖੇਡਾਂ ਤੇ, ਡੇਹਲੋਂ ਖੇਡਾਂ ਸੀਗੀਆਂ, ਉੱਥੇ ਨੂੰ ਚਲੇ ਗਏ ਸੀਗੇ ਯਾਰਾਂ ਦੋਸਤਾਂ ਨਾਲ। ਬਾਕੀ ਅੱਜ ਚਲਾਵਾਂਗੇ ਕੰਬਾਈਨ ਤੇ ਪਹਿਲਾਂ ਜਾਵਾਂਗੇ ਗੁਰੂ ਘਰ, ਮੱਥਾ ਟੇਕ ਕੇ ਫਿਰ ਆਪਾਂ ਕਰਾਂਗੇ ਕੰਮ ਸ਼ੁਰੂ। ਤੇ ਡਰਾਈਵਰ ਆਪਣਾ ਆ ਗਿਆ।
ਹਾਂਜੀ, ਆਪਾਂ ਆ ਗਏ ਸੀਗੇ ਗੁਰਦੁਆਰਾ ਸਾਹਿਬ ਲੈ ਕੇ ਪਰਮਾਤਮਾ ਦਾ ਓਟ ਆਸਰਾ, ਮੱਥਾ ਟੇਕ ਕੇ ਤੇ ਹੁਣ ਜਾ ਕੇ ਕਰਾਂਗੇ ਕੰਮ ਸ਼ੁਰੂ। ਇਹ ਤੋਂ ਬਾਅਦ ਜਾਣਾ ਬਾਬਾ ਰਾਮ ਜੋਗੀ ਪੀਰ ਤੇ ਉਦੋਂ ਬਾਅਦ ਚੱਲਦੇ ਹਾਂ ਘਰੇ। ਹਾਂਜੀ, ਆਪਾਂ ਆ ਗਏ ਬਾਬਾ ਰਾਮ ਜੋਗੀ ਪੀਰ ਜੀ ਦੇ ਸਥਾਨ ਤੇ। ਆਪਾਂ ਮੰਨ ਲਓ ਵੀ ਕੋਈ ਵੀ ਕੰਮ ਸ਼ੁਰੂ ਕਰਨਾ ਹੋਵੇ, ਚਾਹੇ ਚੌਲ ਵੱਢਣੇ ਹੋਣ ਜਾਂ ਕਣਕ ਵੱਢਣੀ ਹੋਵੇ ਜਾਂ ਕੋਈ ਵੀ ਕੰਮ ਸ਼ੁਰੂ ਕਰਨਾ ਹੋਵੇ, ਚੌਲ ਲਾਉਣ ਲੱਗਣਾ ਹੋਵੇ, ਆਪਾਂ ਇੱਥੇ ਮੱਥਾ ਟੇਕੇ ਤੋਂ ਬਗੈਰ ਕੋਈ ਵੀ ਕੰਮ ਸ਼ੁਰੂ ਨਹੀਂ ਕਰਦੇ। ਬਾਬਾ ਜੀ ਤੋਂ ਆਗਿਆ ਲੈ ਕੇ ਆਪਾਂ ਫੇਰ ਕੰਮ ਸ਼ੁਰੂ ਕਰੀਦਾ। ਤੇ ਹੁਣ ਮੱਥਾ ਟੇਕਦੇ ਹਾਂ ਤੇ ਇਹ ਤੋਂ ਬਾਅਦ ਬਾਬਾ ਜੀ ਤੋਂ ਲੈ ਕੇ ਆਗਿਆ ਚੱਲਦੇ ਹਾਂ ਘਰ ਨੂੰ, ਕਰਦੇ ਹਾਂ ਕੰਮ ਸ਼ੁਰੂ ਅੱਜ। ਕੱਲ੍ਹ ਵਾਲਾ ਬਲੌਗ ਦੇਖ ਕੇ ਕਈ ਭਰਾਵਾਂ ਦੇ ਫੋਨ ਆਏ ਵੀ ਬਾਈ ਵਧੀਆ ਕੀਤਾ ਨਾ, ਐਂਡ ਨਹੀਂ ਕਹਿੰਦੇ ਵਧੀਆ ਕਰਿਆ। ਮੈਂ ਕਿਹਾ ਕੋਈ ਗੱਲ ਨਹੀਂ, ਐਕਸਪੀਰੀਅੰਸ ਹੋ ਜੂ। ਕੱਲ੍ਹ ਤਾਂ ਪਹਿਲਾ ਸੀਗਾ, ਹੁਣ ਦੇਖੋ ਠਾਹ ਠਾਹ ਬਲੌਗ ਆਇਆ ਕਰਨਗੇ। ਬਾਕੀ ਤੁਸੀਂ ਲਾਈਕ ਸ਼ੇਅਰ ਕਰਨ ਵਾਲੀ ਧੁੱਕੀ ਕੱਢ ਕੇ ਰੱਖਿਓ। ਆਪਾਂ ਐਨ ਪੂਰੀ ਗਰਦ ਠਾ ਕੇ ਰੱਖਣੀ ਆ, ਹੁਣ ਪੜਾਕੇ ਪਾ ਕੇ ਰੱਖਣੇ ਆ। ਤੇ ਪਹਿਲਾਂ ਚੱਲ ਕੱਲ੍ਹ ਮੈਨੂੰ ਵੀ ਸੰਗ ਜਿਹੀ ਲੱਗਦੀ ਸੀ ਤੇ ਅੱਜ ਥੋੜ੍ਹਾ ਜਿਹਾ ਖੁੱਲ੍ਹ ਗਿਆ ਮਨ ਗੱਲ ਕਰਨ ਨੂੰ। ਤੇ ਬਾਕੀ ਦੇਖਦੇ ਆ ਅੱਗੇ ਕੀ ਬਣਦਾ। ਆਪਾਂ ਚੱਲੇ ਹੁਣ ਘਰ ਨੂੰ। ਲਓ ਵੀ ਮਿੱਤਰੋ, ਆਪਾਂ ਆ ਗਏ ਘਰੇ ਤੇ ਹੁਣ ਕਰਦੇ ਆ ਰੈਡੀ ਮਸ਼ੀਨ, ਕਟਰ ਕੁਟਰ ਪਾਉਂਦੇ ਆ। ਹਾਂਜੀ, ਆਪਾਂ ਲੱਗ ਗਏ ਤੇਲ ਪਾਉਣ ਮਸ਼ੀਨ 'ਚ, ਮੋਟਰ ਚੱਲਦੀ ਆ, ਰਵਿੰਦਰ ਬੈਠਾ ਉੱਤੇ। 100 ਕੁ ਲੀਟਰ ਪੈ ਗਿਆ, ਅੱਧਾ ਡਰਮ ਰਹਿੰਦਾ ਹਜੇ। ਤੇ ਬਾਕੀ ਪਾ ਕੇ ਡੀਜ਼ਲ, ਉਦੋਂ ਬਾਅਦ ਪਾਉਂਦੇ ਆ ਕਟਰ। ਹਾਂਜੀ, ਆਹ ਦੇਖੋ ਜੀ, ਆਪਣੇ ਬੰਦੇ ਨੇ ਬਣਾਇਆ ਹਥੌੜਾ। ਨਾ ਉਹ ਮਾਰਨਾ ਨਹੀਂ। ਇਹ ਲਾਲਾ ਡਰਾਈਵਰ ਆ ਮੱਝੂ ਕਿਆਂ ਦਾ। ਦੇਖੋ ਹਥੌੜਾ। ਹਾਂਜੀ, ਕਟਰ ਪਾ ਲਿਆ ਆਪਾਂ, ਹੁਣ ਲੈ ਕੇ ਚੱਲਦੇ ਆ ਮਸ਼ੀਨ ਬੈਕ। ਹਾਂਜੀ, ਆਪਾਂ ਤੁਰ ਪਏ ਮਸ਼ੀਨ ਲੈ ਕੇ, ਡਰਾਈਵਰ ਆਉਂਦਾ ਪਿੱਛੇ ਮੋਟਰਸਾਈਕਲ ਤੇ। ਮੈਂ ਕਿਹਾ ਮੈਂ ਆਪ ਲੈ ਕੇ ਜਾਊਂ, ਅੱਜ ਪਹਿਲਾ ਦਿਨ ਆ, ਆਪਾਂ ਨੂੰ ਵੀ ਥੋੜ੍ਹਾ ਜਿਹਾ ਚਾਅ ਚਲਾਉਣ ਦਾ, ਫਿਰ ਤਾਂ ਉਹਨਾਂ ਨੇ ਚਲਾਉਣੀ ਹੋਈ ਆ। ਬਾਕੀ ਦਿਖਾਉਂਦੇ ਆ ਤੁਹਾਨੂੰ ਚੱਲਦੀ ਅੱਜ।
ਹਾਂਜੀ ਵੀਰੇ, ਆਪਾਂ ਆ ਗਏ ਮਸ਼ੀਨ ਲੈ ਕੇ। ਬਾਕੀ ਦੇਖੋ ਤੁਸੀਂ ਰਾਹ ਕਿਹੋ ਜਿਹੇ ਨੇ ਸਾਡੇ, ਰਾਹ ਦਿਖਾ ਦੇ ਭਾਈ। ਬਾਕੀ ਅੱਜ ਤੁਹਾਨੂੰ ਦਿਖਾਉਣੇ ਆ ਚੱਲਦੀ ਪਹਿਲੇ ਦਿਨ, ਮੱਥਾ ਟੇਕ ਕੇ ਲੱਗਦੇ ਆ। ਤੇ ਬਾਬਾ ਰੱਖੇ ਸੁੱਖ, ਵਧੀਆ ਸੀਜ਼ਨ ਚੱਲੇ ਭਾਈ, ਲਵੇ ਰਾਣੀ ਸਾਥ ਪੂਰਾ। ਬਾਕੀ ਦੇਖਦੇ ਆ ਅੱਗੇ, ਦਿਖਾਉਣੇ ਆ ਤੁਹਾਨੂੰ, ਆਜੋ।
ਇੱਧਰ ਹੋਰ ਵੀ ਸਰੋਂ ਬੀਜ ਦੇਣੀ ਸੀ ਇਹਦੇ ਚ ਵੀ ਨਾਲ ਹੀ ਗਾਹਾਂ।
ਚੱਲ ਫਿਰ ਆਹ ਜੌਂ ਜੇ ਹੋਵੇ ਚੱਲ ਦਾਣਾ ਦਾਣਾ ਧੁੱਪਾਂ ਨੂੰ ਡੰਗਰਾਂ ਨੂੰ। ਨਹੀਂ ਫਿਰ ਉੱਥੇ ਬੀਜਣੇ ਪੈਂਦੇ ਆ ਕਿਤੇ। ਆਹੋ ਇਹ।
ਹਾਂਜੀ, ਆਪਾਂ ਵੱਢ ਆਏ, ਅੱਧਾ ਕਿੱਲਾ ਸੀਗਾ ਵੱਢਣ ਵਾਲਾ। ਇਧਰੋਂ ਆਉਂਦੀਆਂ ਗੱਡੀਆਂ। ਜਦੋਂ ਆਪਾਂ ਆਲੂ ਲੈ ਕੇ ਗਏ ਆ ਸਟੋਰ, ਉਦੋਂ ਰਵਿੰਦਰ ਨੇ ਆਹ ਇਹਦੇ 'ਚ ਟਰਾਲੀ ਮਾਰੀ ਉਹਨੇ ਤੇ ਉਹ ਥਮਲਾ ਡਿੱਗਣ ਕਰਕੇ ਨਾ ਆਹ ਲੈਂਟਰ ਥੱਲੇ ਨੂੰ ਆ ਗਿਆ। ਇਹਦੇ 'ਚ ਲੱਗਦੀ ਹੁਣ ਛਤਰੀ ਤੇ ਅਸੀਂ ਲੈ ਕੇ ਜਾਣੀ ਆ ਆਹ ਟਰਾਲੀ। ਹੁਣ ਇਹਦੇ ਮੂਹਰੇ ਪਾਵਾਂਗੇ, ਮੂਹਰੇ ਪਾ ਕੇ ਇਹਨੂੰ ਬੈਕ ਖਿੱਚਾਂਗੇ ਬਾਹਰ, ਫੇਰ ਘੁਮਾ ਕੇ ਉਹਦੇ ਪਿੱਛੇ ਪਾਵਾਂਗੇ ਟਰੈਕਟਰ ਤੇ ਟਰਾਲੀ ਨੂੰ। ਆਹ ਵਿੱਚ ਆਲੂ ਪਏ ਸੀਗੇ, ਹੁਣ ਕਿਹਾ ਵੀ ਪਿੱਛੇ ਖਿੱਚ ਦੋ ਭਾਈ, ਮੂਹਰੋਂ ਟਰਾਲੀ ਵਜਣੀ ਸੀ ਬਹੁਤ। ਹੁਣ ਸਾਨੂੰ ਚੱਕ ਕੇ ਇਹਦੇ ਵਿੱਚ ਪਾਉਣੀ ਪੈਣੀ ਆ ਮੂਹਰੇ, ਫੇਰ ਇਹਨੂੰ ਖਿੱਚਾਂਗੇ ਬੈਕ ਬਾਹਰ ਕੱਢ ਕੇ। ਉਹ ਦੇਖ ਲਓ, ਜਮਾਂ ਹੀ ਨਾਲ ਟੱਚ ਹੋਇਆ ਖੜਾ। ਨਹੀਂ ਅੱਗੇ 2 ਇੰਚ ਦਾ ਫਰਕ ਰਹਿੰਦਾ ਸੀ। ਆਹ ਤੇੜ ਪੈ ਗਈ ਇਹਦੇ 'ਚ ਇੱਥੇ। ਹਾਂਜੀ, ਟਰਾਲੀ ਆਪਾਂ ਪਾ ਲਈ, ਕੱਢਦੇ ਆ ਬੈਕ। ਦੇਖੋ ਬਈ। ਇੱਕ ਮਿੰਟ ਕੋ ਡਿੱਗ ਪਿਆ ਉੱਤੇ, ਮੈਂ ਕਹਿੰਦਾ ਬੈੱਡ ਡਿੱਗ ਪਿਆ, ਉਹ ਚਾਦਰ ਡਿੱਗ ਪਈ, ਚਾਦਰ। ਠੀਕ ਆ, ਆਉਣ ਦੀਏ। ਆ ਜਾਓ ਬਈ।
ਓਕੇ ਆ, ਓਕੇ ਆ, ਕੰਮ ਓਕੇ ਆ। ਲੰਘਿਆ ਹੀ, ਲੰਘਿਆ ਹੀ। ਨਾਲੇ ਪੁੱਠਾ ਪੰਗਾ ਲਿਆ ਗਿਆ। ਚਲੋ ਵੀ ਆਲੂ ਕੱਢਣੇ ਆ ਕਹਿੰਦੇ, ਖੜਾ ਲਾ। ਇੱਥੇ ਅੱਗੇ ਆਪਣੇ ਲੇਬਰ ਰਹਿੰਦੀ ਹੁੰਦੀ ਸੀ, ਆਹ ਰੂਮਾਂ 'ਚ ਕਮਰੇ ਬਣੇ ਹੋਏ ਨੇ ਆਹ। ਤੇ ਇੱਥੇ ਨਾ ਇੱਟ ਬਾਲਾ ਪਾਇਆ ਜੀ, ਉਹ ਇੱਟ ਬਾਲਾ ਗਿਰ ਗਿਆ ਥੋੜ੍ਹਾ ਜਿਹਾ ਤੇ ਉਹਨਾਂ ਨੂੰ ਤਾਂ ਕਰਕੇ ਰੂਮ ਛੱਡਣੇ ਪੈ ਗਏ। ਤੇ ਉੱਥੋਂ ਤਾਂ ਤੁਹਾਨੂੰ ਪਤਾ ਹੀ ਆ, ਬਿਨਾਂ ਸਫਾਈ ਤੋਂ ਘਰ ਆਹ ਹਾਲ ਹੋ ਜਾਂਦਾ। ਤੇ ਬਾਕੀ ਦੇਖਦੇ ਹਾਂ, ਕਰਦੇ ਹਾਂ ਐਤਕੀ ਹਾੜੀ ਤੋਂ ਬਾਅਦ ਮਿਸਤਰੀ ਤੇ ਬਣਾਉਂਦੇ ਆ ਇਹਨੂੰ ਵਧੀਆ, ਗੇਟ ਗੂਟ ਵਧੀਆ ਲਾ ਕੇ ਆਪਾਂ ਪੂਰਾ ਕੰਮ ਓਕੇ ਕਰ ਦੇਣਾ ਇਹਦਾ। ਆਹ ਚੀਜ਼ ਹੋ ਗਈ ਸੀਗੀ ਵੀਰੇ, ਤਾਂ ਕਰਕੇ ਆਪਾਂ ਨੂੰ ਰੂਮ ਖਾਲੀ ਕਰਾਉਣੇ ਪੈ ਗਏ ਸੀਗੇ। ਉੱਧਰੋਂ ਵੀ ਸਾਰਾ ਐਵੇਂ ਟੁੱਟ ਗਿਆ ਜਿੱਥੇ ਤੂੜੀ ਸੀਗੀ, ਤਾਂ ਕਰਕੇ ਤੂੜੀ ਗਲ ਵੀ ਬਹੁਤ ਗਈ। ਤੇ ਹੁਣ ਐਤਕੀ ਦੇਖਦੇ ਹਾਂ ਉਰੇ ਲੈਂਟਰ ਲੂੰਟਰ ਪਾਉਂਦੇ ਆ ਜਾਂ ਚਾਦਰਾਂ ਪਾਈਏ, ਦੇਖਦੇ ਹਾਂ। ਹੁਣ ਟਾਈਮ ਤਾਂ ਘੱਟ ਰਹਿ ਗਿਆ, ਲੈਂਟਰ ਦਾ ਤਾਂ ਹੈ ਨਹੀਂ ਗਾ ਹੁਣ ਸਿਸਟਮ, ਚਾਦਰਾਂ ਦੇਖਦੇ ਹਾਂ। ਅੱਜ ਮੈਂ ਜਾ ਕੇ ਆਉਣਾ, ਦੇਖਦੇ ਹਾਂ, ਕਰਦੇ ਹਾਂ ਪਤਾ ਕਿਸੇ ਮਿਸਤਰੀ ਦਾ ਵੀ ਵਧੀਆ ਜਿਹਾ, ਇੱਥੇ ਚਾਦਰਾਂ ਪਾ ਕੇ ਤੂੜੀ ਨੂੰ ਤਾਂ ਕਰੀਏ ਕੰਮ ਸੈੱਟ।
ਮੈਂ ਤਾਂ ਕਦੇ ਪ੍ਰੀਤ ਵਾਂਗੂ ਕਰਾ ਲਿਆ ਸਾਰਾ ਕੁਛ ਉਹਦਾ।
ਨਹੀਂ ਨਹੀਂ, ਇਧਰੋਂ ਦੇ ਦਿਆ ਸਾਈਡ ਤੋਂ ਫੜ ਕੇ।
ਹਾਂਜੀ ਦੋਸਤੋ, ਕਿਵੇਂ ਲੱਗਿਆ ਤੁਹਾਨੂੰ ਬਲੌਗ ਦੱਸਿਓ ਭਰਾ ਸਾਰੇ। ਕੱਲ੍ਹ ਵਾਲਾ ਬਲੌਗ ਦੇਖ ਕੇ ਵੀ ਵੀਰਾਂ ਦੇ ਫੋਨ ਆਏ ਸੀਗੇ ਤੇ ਵੀ ਬਹੁਤ ਵਧੀਆ। ਤੇ ਬਾਕੀ ਆ ਆਪਾਂ ਅੱਜ ਮਸ਼ੀਨ ਚਲਾਈ ਸੀਗੀ, ਮਸ਼ੀਨ ਬਹੁਤ ਵਧੀਆ ਚੱਲੀ, ਕੰਮ ਵੀ ਆਪਣਾ ਪੂਰਾ ਐਨ ਠੋਕ ਕੇ ਕਰਿਆ ਹੋਇਆ ਤੇ ਐਨ ਓਕੇ ਆ, ਰਿਪੋਰਟ ਪਾਸ ਆ ਕੰਮ। ਤੇ ਬਾਕੀ ਅਗਲੇ ਬਲੌਗ ਛੇਤੀ ਹੀ ਪਾਵਾਂਗੇ ਤੇ ਬਾਕੀ ਮਿਲਦੇ ਆ ਅਗਲੇ ਬਲੌਗ 'ਚ। Bye bye.